ਜੀ ਬਾਈ ਜੀ ਆ ਨੇ। ਜੇ ਤੁਹਾਨੂੰ ਲੱਗੇ ਕਈ ਵਾਰ ਵੀ ਵੱਡੇ ਨੇ, ਆਪਾਂ ਹੱਥ ਨਾਲ ਚੱਕ ਕੇ ਦਿਖਾ ਦਿੰਦੇ ਆ, ਕਿਉਂਕਿ ਵੀਡੀਓ 'ਚ ਕਈ ਵਾਰ ਵੱਡੇ ਲੱਗਦੇ ਆ। ਦੇਖੋ, ਜਮਾਂ ਹੀ ਇੰਨੇ ਕੁ ਨੇ, ਨਿੱਕੇ ਨਿੱਕੇ ਨੇ ਸਾਰੇ ਹੀ, ਜਿਹੜਾ ਮਰਜ਼ੀ ਆਪਾਂ ਲੈ ਲਈਏ, ਬਿਲਕੁਲ ਛੋਟੇ ਛੋਟੇ ਨੇ। ਠੀਕ ਹੈ ਜੀ। ਤੇ ਇਹਦੇ ਨਾਲ ਹੀ ਤੁਹਾਨੂੰ ਆਪਾਂ ਵੱਡੇ ਬਦਾਮ ਵੀ ਦਿਖਾ ਦੇਣਾ ਓਰੀਜਨਲ। ਕਈ ਵਾਰ ਬੰਦੇ ਨੂੰ ਭੁਲੇਖਾ ਹੋਵੇ ਕਿ ਪਤਾ ਨਹੀਂ ਹਨਾ ਵੀ ਕਈ ਵਾਰ ਜ਼ੂਮ ਦੇ ਨਾਲ ਵੀਡੀਓ ਦਾ ਕੋਈ ਫਰਕ ਪੈ ਜਾਂਦਾ, ਉਹ ਨਹੀਂ। ਬਾਈ ਬਦਾਮ ਦੇ ਹੀ ਦੋ ਕਿਧਰੋਂ ਕੱਢ ਕੇ ਮਾੜੇ ਜਿਹੇ, ਤੁਹਾਨੂੰ ਆਪਾਂ ਬਦਾਮ ਵੀ ਦਿਖਾ ਦਿੰਨੇ ਆ। ਬਾਈ ਜੇ ਕੋਈ ਬਾਈ ਦੱਸ ਦੇ, ਵੈਸੇ ਤਾਂ ਗਰੰਟੀ ਹੈ ਕਿ ਕਿਸੇ ਨੂੰ ਪਤਾ ਨਹੀਂ ਹੋਣਾ, ਪਰ ਮਹਿੰਗੀ ਬਹੁਤ ਆ ਬਾਈ ਆਈਟਮ ਇਹ। ਇਹ ਜ਼ਰੂਰ ਦੱਸ ਦਿੰਦੇ ਆਪਾਂ ਵੀ ਮਹਿੰਗੀ ਬਹੁਤ ਆ ਇਹ ਆਈਟਮ, ਬਹੁਤ ਛੋਟੀ ਆ। ਠੀਕ ਹੈ ਜੀ। ਇਹ ਹੈਗੇ ਨੇ ਆਪਣੇ ਕੋਲੇ ਕੁਆਂਟਿਟੀ ਦੇ ਵਿੱਚ ਬਹੁਤ ਹੈ ਤੇ ਬਹੁਤ ਹੀ ਤਾਕਤ ਵਾਲੀ ਚੀਜ਼ ਨੇ ਇਹ, ਪੂਰੀ ਫੁੱਲ ਤਾਕਤ ਵਾਲੇ ਜਿਹੜੀ ਇਹ ਦਵਾਈ ਦੇ ਵਿੱਚ ਯੂਜ਼ ਹੁੰਦੇ ਨੇ। ਦੇਖੋ, ਤੁਸੀਂ ਕਹੋਗੇ ਬਿਲਕੁਲ ਬਦਾਮ ਹੈ, ਹਨਾ, ਬਿਲਕੁਲ ਛੋਟੇ ਛੋਟੇ ਨੇ। ਤੇ ਹੁਣ ਅਸਲੀ ਬਦਾਮ ਨੇ ਜਿਹੜੇ ਆਪਾਂ ਤੁਹਾਨੂੰ ਨਾਲ ਹੀ ਰੱਖ ਦਿੰਦੇ ਹਾਂ ਇਹਦੇ। ਆਹ ਬਦਾਮ ਨੇ ਜਿਹੜੇ ਆਮ ਆਪਣੇ ਨੋਰਮਲ ਹੁੰਦੇ ਆ, ਇਹ ਉਹ ਬਦਾਮ ਨੇ ਜੀ। ਪਰ ਇਹ ਵੀ ਜਿਹੜੀ ਕੁਆਲਿਟੀ ਹੈ ਨਾ ਇਹਨਾਂ ਦੀ ਵੀ ਬਹੁਤ ਟੌਪ ਦੀ ਹੈ। ਤੁਹਾਨੂੰ ਮੈਂ ਦਿਖਾ ਦਿੰਦਾ ਬਾਈ, ਇਹਨੂੰ ਮਾੜਾ ਜਿਹਾ ਸਾਹਮਣੇ ਆ ਤੋੜ ਕੇ ਦਿਖਾਈ ਬਦਾਮ ਨੂੰ। ਇੱਕ ਬਦਾਮ ਲੈ ਕੇ, ਬਦਾਮ ਆਮ ਬਾਈ ਟੁੱਟਦਾ ਨਹੀਂ ਹੁੰਦਾ, ਆਪਾਂ ਕਹਿ ਦਿੰਦੇ ਹਾਂ ਜਿਵੇਂ, ਇਸ ਨੂੰ ਤੋੜ ਕੇ ਦਿਖਾਉਣੇ ਆਪਾਂ ਕੁਆਲਿਟੀ ਦੀ ਆਰਾਮ ਨਾਲ। ਦੇਖ ਬਾਈ, ਇੰਨਾ ਪੋਲਾ ਬਦਾਮ ਨਹੀਂ ਟੁੱਟਦਾ ਹੁੰਦਾ ਜਿੰਨਾ ਬਦਾਮ ਟੁੱਟਿਆ ਪੋਲਾ। ਇਹ ਵੱਡੇ ਬਦਾਮ ਨੇ ਨਾਲ ਆਹ ਦੋ ਰਹਿ ਗਏ, ਇੱਕ ਆਪਾਂ ਤੋੜਤਾ ਦੇਖ। ਠੀਕ ਆ ਜੀ। ਤੇ ਜਿਹੜੇ ਉਹ ਛੋਟੇ ਆ, ਆ ਦੇਖੋ, ਆ ਵੀ ਤੋੜਤਾ ਬਾਈ ਨੇ, ਦੂਜਾ ਵੀ ਦੇਖਣਾ। ਇੱਕ ਬਦਾਮ ਆਪਣੇ ਕੋਲੇ ਸਾਬਤਾ ਪਿਆ, ਦੋ ਆਪਾਂ ਟੋਟੇ ਕਰਤੇ। ਆਹ ਦੇਖੋ ਹੁਣ ਬਿਲਕੁਲ ਇਹਦੇ ਬਰਾਬਰ ਕਿੱਡਾ ਕੁ ਲੱਗਦਾ ਇਹ, ਆਹ ਲਓ। ਠੀਕ ਹੈ ਜੀ। ਬਾਈ ਦੱਸਿਓ ਲਾਈਕ ਕਰਕੇ, ਕਮੈਂਟ ਕਰਕੇ, ਹਨਾ। ਦੇਖਦੇ ਆ ਬਾਈ ਕਿਸੇ ਨੂੰ ਪਤਾ ਜਾਂ ਇਹ ਕਿਸੇ ਬਾਈ ਨੇ ਦੇਖੀ ਹੋਵੇ ਪੰਜਾਬ ਦੇ ਵਿੱਚ ਚੀਜ਼ ਜਾਂ ਬਾਹਰ ਵੀ, ਕਿਉਂਕਿ ਇਹ ਚੀਜ਼ ਮਹਿੰਗੀ ਬਹੁਤ ਹੈ। ਇਹ ਦਵਾਈ ਦੇ ਵਿੱਚ ਪੈਂਦੀ ਹੈ ਕਮਜ਼ੋਰੀ ਵਾਲੀ ਦੀ। ਇਹ ਤਕਰੀਬਨ ਬਾਈ ਮੇਰੇ ਖਿਆਲ ਨਾਲ ਕਿਸੇ ਬਾਈ ਨੇ ਦੇਖੀ ਨਹੀਂ ਹੋਣੀ, ਇਹ ਤੁਹਾਨੂੰ ਲੱਭਣੀ ਵੀ ਔਖੀ ਹੈ, ਇਹ ਆਪਣੇ ਕੋਲੋਂ ਹੀ ਮਿਲੂਗੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।